ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY - FITNESS ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਸੰਡੇ ਨੂੰ ਲਾਈਵ ਆ ਜਿਹੜਾ ਆਪਾਂ ਆਉਂਦੇ ਹੁੰਦੇ ਆ, ਤੇ ਸੰਡੇ ਨੂੰ ਲਾਈਵ ਦੇ ਵਿੱਚ ਆ ਕੇ ਆਪਾਂ ਜੋ ਵੀ ਤੁਹਾਡੇ ਸਵਾਲ ਜਵਾਬ ਹੁੰਦੇ ਆ ਹਨਾ ਲਾਈਵ ਦੇ ਵਿੱਚ, ਇੱਕ ਤਾਂ ਆਪਾਂ ਉਹ ਕਲੀਅਰ ਕਰਦੇ ਹੁੰਦੇ ਆ। ਬਾਕੀ ਜੋ ਵੀ ਤੁਸੀਂ ਮੇਰੀ ਵੀਡੀਓ ਦੇ ਥੱਲੇ ਮਤਲਬ ਵੀ ਤੁਸੀਂ ਕਮੈਂਟ ਵਗੈਰਾ ਕਰਦੇ ਹੋ ਹਨਾ, ਤੇ ਉਹਨਾਂ ਦੇ ਆਪਾਂ ਰਿਪਲਾਈ ਮਤਲਬ ਵੈਸੇ ਤਾਂ ਮੈਂ ਰਿਪਲਾਈ ਆ ਜਿਹੜਾ ਮੈਂ ਕਮੈਂਟਾਂ ਦੇ ਵਿੱਚ ਵੀ ਮੈਂ ਕਰ ਦਿੰਦਾ ਵਾਂ, ਤੇ ਬਾਕੀ ਜਿਹੜਾ ਆਪਾਂ ਸੰਡੇ ਨੂੰ ਲਾਈਵ ਹੁੰਦੇ ਆ ਹਨਾ, ਤੇ ਸੰਡੇ ਨੂੰ ਲਾਈਵ ਆ ਕੇ ਵੀ ਆਪਾਂ ਦੱਸਦੇ ਹੁੰਦੇ ਆ, ਕਲੀਅਰ ਕਰਦੇ ਹੁੰਦੇ ਆ ਹਨਾ। ਬਾਕੀ ਜਿਹੜੇ ਮੇਰੇ ਭੈਣ ਭਰਾ ਮਤਲਬ ਵੀ ਮੇਰੇ ਨਾਲ ਮਤਲਬ ਵੀ ਕੋਈ ਵੀ ਗੱਲਬਾਤ ਕਰਨਾ ਚਾਹੁੰਦੇ ਨੇ, ਆਪਣਾ ਡਾਊਟ ਕਲੀਅਰ ਕਰਨਾ ਚਾਹੁੰਦੇ ਨੇ, ਉਹ ਮਤਲਬ ਵੀ ਮੇਰੇ ਨਾਲ ਸੰਡੇ ਨੂੰ ਮਤਲਬ ਵੀ ਲਾਈਵ ਦੇ ਉੱਤੇ ਜੁੜ ਜਾਂਦੇ ਆ। ਤੇ ਜਿੰਨੇ ਵੀ ਤੁਹਾਡੇ ਸਵਾਲ ਜਵਾਬ ਹੁੰਦੇ ਆ weight ਘਟਾਉਣ ਨੂੰ ਲੈ ਕੇ, weight ਵਧਾਉਣ ਨੂੰ ਲੈ ਕੇ, ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਡਾਇਟ ਪਲਾਨ ਨੂੰ ਲੈ ਕੇ, ਤੇ ਉਹ ਆਪਾਂ ਕਲੀਅਰ ਕਰਦੇ ਹੁੰਦੇ ਹਾਂ ਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਇਸ ਟਾਈਮ ਫਰੀ ਮੇਰੇ ਨਾਲ ਲਾਈਵ ਜੁੜਿਆ ਹੋਇਆ, ਤਾਂ ਪਲੀਜ਼ ਥੱਲੇ ਕਮੈਂਟ ਕਰਕੇ ਦੱਸ ਦਿਓ ਕਿ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਹੈ ਜੀ। ਤੇ ਫਿਰ ਆਪਾਂ ਜਿਹੜਾ ਲਾਈਵ ਆਪਾਂ ਸ਼ੁਰੂ ਕਰੀਏ। ਤੇ ਜਿਹੜਾ ਆਪਣਾ ਅੱਜ ਦਾ ਟੋਪਿਕ ਹੈਗਾ ਆਪਣਾ ਲਾਈਵ ਦਾ, ਉਹ ਹੈਗਾ ਵੀ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤੇ ਮਤਲਬ ਜਿਹੜੀ ਸਾਡੀ ਖਾਣੇ ਦੀ ਪਲੇਟ ਆ ਉਹ ਮਤਲਬ ਵੀ ਉਹਦੇ ਵਿੱਚ ਸਾਡਾ ਖਾਣਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਮਤਲਬ ਸਾਡੇ ਖਾਣੇ ਦੀ ਪਲੇਟ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਆ। ਵੀ ਮਤਲਬ ਵੀ ਜੇ ਅਸੀਂ ਖਾਣੇ ਦੀ ਪਲੇਟ ਦੇ ਵਿੱਚ ਕੁਛ ਚੀਜ਼ਾਂ ਅਸੀਂ ਨਹੀਂ ਪਾਵਾਂਗੇ ਤਾਂ ਸਮਝ ਲਓ ਵੀ ਸਾਡੀ ਖਾਣੇ ਦੀ ਪਲੇਟ ਆ ਜਿਹੜੀ ਉਹ ਅਧੂਰੀ ਆ ਹੈ ਨਾ। ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਹੜੀ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਖਾਣੇ ਦੇ ਵਿੱਚ ਤੁਹਾਨੂੰ ਸ਼ਾਮਲ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ, ਤਾਂ ਹੀ ਤੁਹਾਡਾ ਜਿਹੜਾ weight ਆ ਉਹ ਘਟੇਗਾ। ਉਸ ਤੋਂ ਬਿਨਾਂ ਤੁਹਾਡਾ weight ਆ ਜਿਹੜਾ ਨਹੀਂ ਘਟੇਗਾ, ਯਾਨੀ ਕਿ weight ਵਧੇਗਾ ਹੀ, ਅਤੇ ਜਾਂ ਫਿਰ ਤੁਹਾਡਾ weight ਮਤਲਬ ਘਟਣ ਦੀ ਬਜਾਏ ਇੱਕੋ ਥਾਂ ਦੇ ਉੱਤੇ ਆ ਕੇ ਰੁਕ ਜਾਏਗਾ। ਬਹੁਤ ਸਾਰੇ ਭੈਣ ਮੇਰੀਆਂ ਇਹੋ ਜਿਹੀਆਂ ਹੈਗੀਆਂ ਨੇ, ਜਿਹੜੇ ਮੇਰੇ ਭਰਾ ਵੀ ਇਹੋ ਜਿਹੇ ਨੇ ਜਿਨ੍ਹਾਂ ਦਾ ਮਤਲਬ ਵੀ weight ਘਟਦਾ ਨਹੀਂ ਹੈਗਾ, ਰੁਕ ਜਾਂਦਾ। ਜਿਹੜੇ ਕਹਿੰਦੇ ਵੀ ਸਾਡਾ weight ਅੜ ਗਿਆ, ਹੁਣ ਸਾਡਾ weight ਘਟ ਨਹੀਂ ਰਿਹਾ, ਵੀ ਹੁਣ ਅਸੀਂ ਕੀ ਕਰੀਏ ਹੈ ਨਾ। ਸੋ ਇਹੀ ਚੀਜ਼ਾਂ ਨੇ ਤੁਹਾਡੀ ਡਾਈਟ ਦੇ ਵਿੱਚ ਥੋੜ੍ਹੀ ਜਿਹੀ ਮਤਲਬ ਵੀ ਪ੍ਰੋਬਲਮ ਹੁੰਦੀ, ਤੁਹਾਡੀ ਡਾਈਟ ਆ ਜਿਹੜੀ ਉਹ ਸਹੀ ਨਹੀਂ ਹੁੰਦੀ ਹੈਗੀ, ਜਿਹਦੇ ਕਰਕੇ ਮਤਲਬ ਵੀ ਤੁਹਾਡਾ weight ਆ ਜਿਹੜਾ ਉਹ ਇੱਕ ਥਾਂ ਦੇ ਉੱਤੇ ਆ ਕੇ ਰੁਕ ਜਾਂਦਾ ਵਾ। ਠੀਕ ਹੈ ਜੀ। ਸੋ ਅੱਜ ਆਪਾਂ ਉਸ ਟੋਪਿਕ ਦੇ ਉੱਤੇ ਆਪਾਂ ਗੱਲਬਾਤ ਜਿਹੜੀ ਆਪਾਂ ਕਰਾਂਗੇ। ਬਾਕੀ ਜਿਹਦੇ ਵਿੱਚ ਤੁਹਾਡੇ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰੇ ਭਰਾ ਦਾ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਤਾਂ ਉਹ ਮੇਰੇ ਨਾਲ ਲਾਈਵ ਜੁੜ ਕੇ ਤਾਂ ਉਹ ਕਲੀਅਰ ਕਰ ਸਕਦਾ ਜੀ, ਉਹਨੇ ਪੁੱਛ ਸਕਦਾ ਵਾ ਮੇਰੇ ਕੋਲੋਂ। ਤੇ ਹੁਣ ਆਪਾਂ ਕਰਦੇ ਹਾਂ ਜੀ ਟੋਪਿਕ ਜਿਹੜਾ ਆਪਣਾ ਅੱਜ ਦਾ ਨਾ ਸ਼ੁਰੂ। ਦੇਖੋ, ਜਿਹੜੇ ਆਪਾਂ ਦਿਨ ਦੇ ਵਿੱਚ, ਮੈਂ ਤੁਹਾਨੂੰ ਹਰ ਵਾਰ ਕਹਿੰਦਾ ਹੁੰਦਾ, ਤੁਸੀਂ ਮੇਰੀ ਜਿੰਨੀ ਵੀ ਵੀਡੀਓ ਦੇਖ ਲਓ, ਜਾਂ ਫਿਰ ਜਿਹੜਾ ਮੇਰਾ ਡਾਈਟ ਪਲਾਨ ਹੁੰਦਾ ਵਾ ਮੈਂ ਤੁਹਾਨੂੰ ਬਣਾ ਕੇ ਦਿੰਦਾ ਵਾਂ, ਜਾਂ ਫਿਰ ਮੇਰੇ ਕੋਲੋਂ ਬਣਵਾਉਂਦੇ ਨੇ ਹੈ ਨਾ, ਜਾਂ ਫਿਰ ਮੈਂ YouTube ਦੇ ਉੱਤੇ ਮੈਂ ਅਪਲੋਡ ਕੀਤੇ ਹੋਏ ਨੇ, ਅਤੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਮੰਨ ਕੇ ਚੱਲੋ ਮੈਂ ਹਰ ਇੱਕ ਡਾਈਟ ਪਲਾਨ ਦੇ ਵਿੱਚ ਜਾਂ ਫਿਰ ਮੈਂ ਦੱਸਦਾ ਹੁੰਦਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਤੁਸੀਂ ਦਿਨ ਦੇ ਵਿੱਚ 2 ਵਾਰ ਜਾਂ ਫਿਰ 3 ਵਾਰ ਤੁਸੀਂ ਖਾਣਾ ਜਿਹੜਾ ਉਹ ਨਹੀਂ ਖਾਣਾ ਹੈਗਾ। ਤੁਸੀਂ ਮਤਲਬ ਵੀ ਦਿਨ ਦੇ ਵਿੱਚ ਘੱਟੋ ਘੱਟ 5 ਤੋਂ 6 ਵਾਰ ਖਾਣ ਦੀ ਕੋਸ਼ਿਸ਼ ਕਰਨੀ ਆ, ਥੋੜ੍ਹਾ ਥੋੜ੍ਹਾ ਕਰਕੇ ਖਾਣਾ ਵਾ, ਇੱਕੋ ਦਮ ਰੱਜ ਕੇ ਨਹੀਂ ਖਾਣਾ। ਤੁਸੀਂ ਕੀ ਕਰਦੇ ਹੋ, ਤੁਸੀਂ ਦਿਨ ਦੇ ਵਿੱਚ 2 ਜਾਂ 3 ਵਾਰ ਹੀ ਖਾਂਦੇ ਹੋ ਹੈ ਨਾ, ਜਾਂ ਫਿਰ ਤੁਸੀਂ ਬ੍ਰੇਕਫਾਸਟ ਕਰਦੇ ਹੋ, ਲੰਚ ਕਰਦੇ ਹੋ, ਡਿਨਰ ਕਰਦੇ ਹੋ। ਕਈ ਤਾਂ ਮਤਲਬ ਵੀ ਡਿਨਰ ਕਰਦੇ ਨਹੀਂ ਹੈਗੇ, ਸਕਿੱਪ ਕਰ ਜਾਂਦੇ ਆ। ਉਹ ਲੰਚ ਕਰਦੇ ਆ ਤੇ ਬ੍ਰੇਕਫਾਸਟ ਕਰਦੇ ਆ, ਠੀਕ ਹੈ ਜੀ। ਕਈ ਕੀ ਕਰਦੇ ਨੇ, ਬ੍ਰੇਕਫਾਸਟ ਕਰਦੇ ਆ, ਡਿਨਰ ਕਰਦੇ ਆ, ਲੰਚ ਬਿਲਕੁਲ ਵੀ ਨਹੀਂ ਕਰਦੇ ਹੈਗੇ। ਤਾਂ ਹੀ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਹੈਗਾ। ਤੁਸੀਂ ਜਿਹਦੇ ਵਿੱਚ ਮੀਲ ਆ ਜਿਹੜੀ ਤੁਸੀਂ ਸਕਿੱਪ ਕਰ ਜਾਂਦੇ ਹੋ, ਤੁਸੀਂ ਲੰਚ ਵੀ ਸਕਿੱਪ ਕਰ ਜਾਂਦੇ ਹੋ ਕਈ ਵਾਰੀ, ਕਈ ਵਾਰੀ ਤੁਸੀਂ ਡਿਨਰ ਵੀ ਸਕਿੱਪ ਕਰ ਜਾਂਦੇ ਹੋ। ਤੁਹਾਨੂੰ ਇਹ ਹੁੰਦਾ ਵੀ ਅਸੀਂ ਜੇ ਰਾਤ ਦਾ ਖਾਣਾ ਅਸੀਂ ਨਾ ਖਾਵਾਂਗੇ, ਹੈ ਨਾ, ਜੇ ਅਸੀਂ ਰਾਤ ਦਾ ਖਾਣਾ ਖਾਵਾਂਗੇ ਸਾਡਾ ਭਾਰ ਜਿਹੜਾ ਉਹ ਵਧੇਗਾ, ਵੀ ਅਸੀਂ ਕੋਸ਼ਿਸ਼ ਕਰਦੇ ਵੀ ਅਸੀਂ ਰਾਤ ਦਾ ਖਾਣਾ ਜਿਹੜਾ ਉਹ ਨਾ ਖਾਈਏ। ਦੇਖੋ, ਇਹ ਮੈਥਡ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਮਤਲਬ ਘਟੇਗਾ ਨਹੀਂ, ਤੁਹਾਡਾ weight ਆ ਜਿਹੜਾ ਸਗੋਂ ਉਹ ਵਧੇਗਾ। ਜਦੋਂ ਅਸੀਂ ਆਪਣੀ ਮੀਲ ਸਕਿੱਪ ਕਰ ਦਿੰਦੇ ਹਾਂ, ਅਸੀਂ ਖਾਣਾ ਨਹੀਂ ਖਾਂਦੇ ਹੈਗੇ, ਦਿਨ ਦੇ ਵਿੱਚ ਦੋ ਵਾਰ ਜਾਂ ਫਿਰ ਤਿੰਨ ਵਾਰ ਹੀ ਖਾਂਦੇ ਹਾਂ, ਉਹਦੇ ਨਾਲ ਕੀ ਹੁੰਦਾ ਵਾ, ਸਾਡਾ ਜਿਹੜਾ ਮੈਟਾਬੋਲਿਜ਼ਮ ਹੁੰਦਾ ਵਾ ਉਹ ਸਲੋਅ ਹੋ ਜਾਂਦਾ ਵਾ, ਜਿਹਦੇ ਕਰਕੇ ਸਾਡਾ ਭਾਰ ਨਹੀਂ ਘਟਦਾ ਹੈਗਾ। ਜਿੰਨਾ ਤੇਜ਼, ਜਿੰਨਾ ਸਾਡਾ ਫਾਸਟ ਮੈਟਾਬੋਲਿਜ਼ਮ ਹੋਊਗਾ, ਉਹਦੇ ਨਾਲ ਕੀ ਹੁੰਦਾ ਵਾ, ਮੈਟਾਬੋਲਿਜ਼ਮ ਫਾਸਟ ਹੋਣ ਨਾਲ ਸਾਡੀ ਜਿਹੜੀ ਕੈਲਰੀਜ਼ ਆ ਉਹ ਜ਼ਿਆਦਾ ਬਰਨ ਹੁੰਦੀਆਂ ਨੇ। ਜਿੰਨੀ ਕੈਲਰੀਜ਼ ਸਾਡੀ ਜ਼ਿਆਦਾ ਬਰਨ ਹੋਊਗੀ ਤੇ ਸਾਡਾ ਭਾਰ ਆ ਜਿਹੜਾ ਉਹ ਘਟੇਗਾ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਮਤਲਬ ਵੀ ਜਦੋਂ ਖਾਣਾ ਖਾਣਾ ਤਾਂ ਦਿਨ ਦੇ ਵਿੱਚ ਤੁਸੀਂ 5 ਤੋਂ 6 ਵਾਰ ਖਾਣਾ। ਹਰ ਇੱਕ ਮੀਲ ਦੇ ਵਿੱਚ ਤੁਹਾਡਾ 3 ਤੋਂ 4 ਘੰਟੇ, 3 ਘੰਟੇ ਦਾ ਮੰਨ ਕੇ ਚੱਲੋ, 3 ਘੰਟੇ ਦਾ ਗੈਪ ਆ ਜਿਹੜਾ ਉਹ ਹੋਣਾ ਚਾਹੀਦਾ। ਮੰਨ ਕੇ ਚੱਲੋ ਤੁਸੀਂ 8 ਵਜੇ ਜੇ ਤੁਸੀਂ ਬ੍ਰੇਕਫਾਸਟ ਕੀਤਾ ਤਾਂ 11 ਕੁ ਵਜੇ ਤੁਸੀਂ ਕੁਛ ਨਾ ਕੁਛ ਜ਼ਰੂਰ ਲਵੋ। ਫਿਰ ਉਸ ਤੋਂ ਬਾਅਦ 1:30 2 ਵਜੇ ਲੰਚ ਕਰ ਲਓ। ਫਿਰ 5 ਕੁ ਵਜੇ ਤੁਸੀਂ ਮਤਲਬ ਕੋਈ ਮੀਲ ਖਾ ਲਓ, ਸਨੈਪ ਜਿਹਨੂੰ ਆਪਾਂ ਕਹਿੰਦੇ ਨੇ ਈਵਨਿੰਗ ਸਨੈਕਸ, ਹੈ ਨਾ, ਉਹ ਖਾ ਲਓ ਤੁਸੀਂ। ਅਤੇ ਫਿਰ ਉਸ ਤੋਂ ਬਾਅਦ ਤੁਸੀਂ ਆ ਜਾਓ ਰਾਤ ਦੇ ਡਿਨਰ ਦੇ ਉੱਤੇ ਆ ਜਾਓ, ਹੈ ਨਾ। 5 ਤੋਂ 6 ਵਾਰ ਹੋ ਗਿਆ ਖਾਣਾ, ਪਰ ਖਾਣੀ ਵਧੀਆ ਚੀਜ਼ਾਂ ਨੇ। ਇਹ ਨਹੀਂ ਹੈਗਾ ਜੇ ਮੈਂ ਤੁਹਾਨੂੰ ਕਿਹਾ ਦਿਨ ਦੇ ਵਿੱਚ 5-6 ਵਾਰੀ ਖਾ ਲਓ, ਅਤੇ ਤੁਹਾਡਾ 4-5 ਵਜੇ ਤੁਹਾਡਾ ਬਰਗਰ ਖਾਣ ਨੂੰ ਦਿਲ ਕਰੇ ਜਾਂ ਫਿਰ ਨਿਊਡਲ ਖਾਣ ਨੂੰ ਦਿਲ ਕਰੇ, ਟਿੱਕੀ ਖਾਣ ਨੂੰ ਦਿਲ ਕਰੇ, ਉਹ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਫਰੂਟ ਖਾਣਾ ਕੋਈ, ਠੀਕ ਹੈ ਜੀ। ਅਤੇ ਜਾਂ ਫਿਰ ਤੁਸੀਂ ਮਤਲਬ ਕੋਈ ਪ੍ਰੋਟੀਨ ਵਾਲੀ ਚੀਜ਼ ਖਾਣੀ, ਪਨੀਰ ਖਾ ਸਕਦੇ ਹੋ ਤੁਸੀਂ ਉਹਦੇ ਵਿੱਚ। ਜੇ ਨੋਨ ਵੈਜ ਖਾ ਲੈਂਦੇ ਹੋ, ਐਗ ਖਾ ਸਕਦੇ ਹੋ ਬੋਇਲ ਕਰਕੇ, ਜਾਂ ਆਮਲੇਟ ਬਣਾ ਕੇ ਖਾ ਸਕਦੇ ਹੋ, ਅੰਡੇ ਦੀ ਭੁਰਜੀ ਬਣਾ ਕੇ ਖਾ ਸਕਦੇ ਹੋ, ਨਾਲ ਇੱਕ ਅੱਧਾ ਬ੍ਰੈਡ ਖਾ ਸਕਦੇ ਹੋ। ਅਤੇ ਗਰੀਨ ਟੀ ਪੀ ਸਕਦੇ ਹੋ, ਗਰੀਨ ਕੌਫੀ ਪੀ ਸਕਦੇ ਹੋ, ਬਲੈਕ ਟੀ ਪੀ ਸਕਦੇ ਹੋ, ਬਲੈਕ ਕੌਫੀ ਪੀ ਸਕਦੇ ਹੋ ਤੁਸੀਂ। ਇਹਨਾਂ ਚਾਰਾਂ ਪੰਜਾਂ ਕੌਫੀਆਂ ਦੇ ਵਿੱਚੋਂ, ਟੀ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਤੁਸੀਂ ਉਹ ਪੀ ਸਕਦੇ ਹੋ, ਠੀਕ ਹੈ ਜੀ। ਸੋ ਹੁਣ ਆਪਾਂ ਆਉਂਦੇ ਹਾਂ ਮੇਨ ਮੁੱਦੇ ਦੇ ਉੱਤੇ, ਜਿਹੜੇ ਆਪਣੀ ਵੀਡੀਓ ਦਾ ਅੱਜ ਦਾ ਟਾਈਟਲ ਆ, ਟੋਪਿਕ ਆਪਣਾ, ਵੀ ਤੁਹਾਡੀ ਖਾਣੇ ਦੀ ਪਲੇਟ ਦੇ ਵਿੱਚ ਕੀ ਕੀ ਚੀਜ਼ਾਂ ਨੇ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ। ਸੋ ਨੰਬਰ 1 ਦੇ ਉੱਤੇ ਹੈਗਾ, ਦੇਖੋ ਤੁਹਾਡੀ ਪਲੇਟ ਦੇ ਵਿੱਚ ਚਾਰ ਚੀਜ਼ਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਨੰਬਰ 1 ਦੇ ਉੱਤੇ ਪ੍ਰੋਟੀਨ ਤੁਹਾਡੀ ਪਲੇਟ ਦੇ ਵਿੱਚ ਹੋਣਾ ਚਾਹੀਦਾ ਵਾ। ਨੰਬਰ 2 ਦੇ ਉੱਤੇ ਹੈਗਾ ਤੁਹਾਡੀ ਪਲੇਟ ਦੇ ਵਿੱਚ ਗੁੱਡ ਫੈਟ ਦਾ ਸੋਰਸ ਆ ਜਿਹੜਾ ਉਹ ਹੋਣਾ ਚਾਹੀਦਾ ਵਾ। ਨੰਬਰ 3 ਦੇ ਉੱਤੇ ਹੈਗਾ ਜੀ ਕਾਰਬੋਹਾਈਡਰੇਟ, ਇਹ ਵੀ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ। ਨੰਬਰ 4 ਤੁਹਾਡੀ ਪਲੇਟ ਦੇ ਵਿੱਚ ਜਿਹੜੇ ਫਾਈਬਰ ਆ, ਫਾਈਬਰ ਦਾ ਹੋਣਾ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਇਹ ਚਾਰ ਚੀਜ਼ਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪ੍ਰੋਟੀਨ। ਪ੍ਰੋਟੀਨ ਤੁਹਾਨੂੰ ਕਿਹੜੇ ਕਿਹੜੇ ਸੋਰਸ ਤੋਂ ਮਿਲ ਸਕਦਾ ਵਾ? ਜਿਹੜੇ ਤਾਂ ਮਤਲਬ ਵੀ ਆਪਾਂ ਪਹਿਲਾਂ ਗੱਲ ਕਰਦੇ ਜਿਹੜੇ ਨੋਨ ਵੈਜ ਖਾ ਲੈਂਦੇ ਆ। ਜੇ ਤੁਸੀਂ ਨੋਨ ਵੈਜ ਖਾ ਲੈਂਦੇ ਹੋ ਤਾਂ ਉਹਦੇ ਵਿੱਚ ਤੁਸੀਂ ਆਪਣੀ ਪਲੇਟ ਦੇ ਵਿੱਚ ਉਬਲੇ ਹੋਏ ਆਂਡੇ ਲੈ ਸਕਦੇ ਹੋ, ਆਂਡੇ ਦੀ ਭੁਰਜੀ ਲੈ ਸਕਦੇ ਹੋ, ਆਂਡੇ ਦੀ ਆਮਲੇਟ ਬਣਾ ਕੇ ਖਾ ਸਕਦੇ ਹੋ, ਯਾਨੀ ਕਿ ਆਂਡੇ ਨੂੰ ਤੁਸੀਂ ਕਿਸੇ ਵੀ ਫੋਰਮ ਦੇ ਵਿੱਚ ਬਣਾ ਕੇ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਇਹ ਹੋ ਗਿਆ ਜੀ। ਅਤੇ ਉਸ ਤੋਂ ਬਾਅਦ ਚਿਕਨ ਹੋ ਗਿਆ, ਚਿਕਨ ਲੈ ਸਕਦੇ ਹੋ, ਫਿਸ਼ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਇਹ ਹੋ ਗਏ ਪ੍ਰੋਟੀਨ ਦਾ ਸੋਰਸ ਹੋ ਗਿਆ। ਜਿਹੜੇ ਨੋਨ ਵੈਜ ਖਾ ਲੈਂਦੇ ਆ। ਜਿਹੜੇ ਵੈਜੀਟੇਰੀਅਨ ਨੇ, ਜਿਹੜੇ ਵੈਜ ਖਾਂਦੇ ਨੇ ਤੇ ਆਂਡੇ ਵਗੈਰਾ ਨਹੀਂ ਖਾਂਦੇ ਹੈਗੇ, ਉਹ ਸੋਇਆਬੀਨ ਦੀਆਂ ਬੜੀਆਂ ਲੈ ਸਕਦੇ ਨੇ, ਟੋਫੂ ਪਨੀਰ ਲੈ ਸਕਦੇ ਨੇ, ਅਤੇ ਸਿੰਪਲ ਪਨੀਰ ਲੈ ਸਕਦੇ ਨੇ, ਉਬਲੇ ਹੋਏ ਛੋਲੇ ਲੈ ਸਕਦੇ ਨੇ, ਠੀਕ ਹੈ ਜੀ। ਜਾਂ ਫਿਰ ਵੇ ਪ੍ਰੋਟੀਨ ਉਹ ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਡੇ ਵਾਸਤੇ ਪ੍ਰੋਟੀਨ ਦੇ ਬੈਸਟ ਸੋਰਸ ਨੇ। ਹੁਣ ਉਸ ਤੋਂ ਬਾਅਦ ਆ ਜਾਂਦੇ ਹਾਂ ਵੀ ਤੁਹਾਡੇ ਗੁੱਡ ਫੈਟ ਵੀ ਹੋਣੀ ਜ਼ਰੂਰੀ ਹੈ। ਗੁੱਡ ਫੈਟ ਤੁਸੀਂ ਅੱਧਾ ਚਮਚ ਤੁਸੀਂ ਦੇਸੀ ਘਿਓ ਦਾ ਪਾ ਸਕਦੇ ਹੋ, ਉਸ ਤੋਂ ਜ਼ਿਆਦਾ ਨਹੀਂ ਪਾਉਣਾ ਹੈਗਾ ਅੱਧੇ ਚਮਚ ਤੋਂ। ਅਤੇ ਫਿਰ ਤੁਸੀਂ ਬਦਾਮ, ਕਾਜੂ, ਉਹ ਸੋਰੀ ਕਾਜੂ ਨਹੀਂ, ਬਦਾਮ, ਅਖਰੋਟ, ਠੀਕ ਆ, ਤੁਸੀਂ ਇਹ ਚੀਜ਼ਾਂ ਤੁਸੀਂ ਪਾ ਸਕਦੇ ਹੋ, ਆਪਣੇ ਖਾਣੇ ਦੇ ਨਾਲ ਰੱਖ ਸਕਦੇ ਹੋ ਪਲੇਟ ਦੇ ਵਿੱਚ। ਜਾਣੀ 5-6 ਗਿਰੀਆਂ ਤੁਸੀਂ ਬਦਾਮ ਦੀਆਂ ਰੱਖ ਲਈਆਂ, 3-4 ਤੁਸੀਂ ਅਖਰੋਟ ਦੀਆਂ ਰੱਖ ਲਈਆਂ, ਠੀਕ ਹੈ ਜੀ, 2-4 ਪਿਸਤੇ ਦੀਆਂ ਰੱਖ ਲਈਆਂ, ਇਹਦੇ ਵਿੱਚ ਗੁੱਡ ਫੈਟ ਤੁਹਾਨੂੰ ਮਿਲ ਜਾਏਗੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਜਾਂਦੇ ਆਪਾਂ ਮਤਲਬ ਵੀ ਇੱਕ ਗੁੱਡ ਫੈਟ ਦੇ ਵਾਸਤੇ ਤੁਸੀਂ ਇਹ ਓਲੀਵ ਆਇਲ ਵੀ ਹੁੰਦਾ ਵਾ ਫਿਗਾਰੋ ਦਾ, ਹੈ ਨਾ, ਓਲੀਵ ਆਇਲ ਹੁੰਦਾ ਵਾ, ਤੁਸੀਂ ਉਹ ਵੀ ਲੈ ਸਕਦੇ ਹੋ, ਤੁਸੀਂ ਉਹ ਸਬਜ਼ੀ ਦੇ ਵਿੱਚ ਪਾ ਸਕਦੇ ਹੋ ਤੁਸੀਂ, ਗੁੱਡ ਫੈਟ ਉਹਦੇ ਵਿੱਚ ਵੀ ਹੁੰਦੀ ਵਧੀਆ, ਦੇਸੀ ਘਿਓ ਨਾਲੋਂ ਜ਼ਿਆਦਾ ਉਹ ਵਧੀਆ ਵਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅੱਗੇ ਇਹ ਫਾਈਬਰ ਦੀ। ਫਾਈਬਰ ਤੁਹਾਨੂੰ ਕਿੱਥੋਂ ਮਿਲੇਗਾ? ਫਾਈਬਰ ਤੁਹਾਨੂੰ ਸਲਾਦ ਦਾ ਹੋ ਗਿਆ, ਜਿੱਦਾਂ ਇਹ ਖੀਰੇ ਹੋ ਗਏ, ਟਮਾਟਰ ਹੋ ਗਿਆ, ਪਿਆਜ਼ ਹੋ ਗਿਆ, ਮੂਲੀ ਹੋ ਗਈ, ਗਾਜਰ ਹੋ ਗਈ, ਹੈ ਨਾ। ਅਤੇ ਇਹ ਚੀਜ਼ਾਂ ਦੇ ਵਿੱਚ ਤੁਹਾਨੂੰ ਜਿਹੜਾ ਫਾਈਬਰ ਆ ਉਹ ਤੁਹਾਨੂੰ ਜ਼ਿਆਦਾ ਮਿਲੇਗਾ। ਤੁਸੀਂ ਸਲਾਦ ਦੀ ਪਲੇਟ ਆ ਜਿਹੜੀ ਤੁਸੀਂ ਜ਼ਰੂਰ ਐਡ ਕਰਨੀ ਹੀ ਕਰਨੀ ਹੈ। ਤੁਸੀਂ ਮੇਰੇ ਵਲੋਗ ਵੀ ਦੇਖੇ ਹੋਣੇ, ਹੈ ਨਾ, ਮੇਰੇ ਤਕਰੀਬਨ ਜਿੰਨੇ ਵੀ ਮੇਰੇ ਵਲੋਗ ਨੇ ਜਾਂ ਫਿਰ ਮੈਂ ਦੱਸਦਾ ਹੁੰਦਾ, ਅਤੇ ਹਰੇਕ ਦੇ ਵਿੱਚ ਤੁਸੀਂ ਦੇਖਿਆ ਹੋਣਾ ਮੇਰੇ 'ਤੇ ਸਲਾਦ ਆ ਜਿਹੜਾ ਉਹ ਜ਼ਰੂਰ ਹੁੰਦਾ ਵਾ। ਜਿਹੜਾ ਸਲਾਦ ਹੁੰਦਾ ਵਾ ਉਹ ਮਤਲਬ ਵੀ ਤੁਸੀਂ ਜਿਹੜਾ ਸਲਾਦ ਹੋਣਾ ਤੁਹਾਡੀ ਪਲੇਟ ਦੇ ਵਿੱਚ ਉਹ ਕਲਰ ਵੇਰੀਏਸ਼ਨ ਦਾ ਹੋਣਾ ਜ਼ਰੂਰੀ ਆ। ਕਲਰ ਵੇਰੀਏਸ਼ਨ ਦਾ ਕਿਵੇਂ, ਮਤਲਬ ਵੀ ਇਹ ਮਤਲਬ ਵੀ ਤਾਂ ਰੈੱਡ ਕਲਰ ਵੀ ਹੋਣਾ ਚਾਹੀਦਾ ਉਹਦੇ ਵਿੱਚ, ਗਰੀਨ ਵੀ ਹੋਣਾ ਚਾਹੀਦਾ, ਯੈਲੋ ਵੀ ਹੋਣਾ ਚਾਹੀਦਾ, ਇੱਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਹੈ ਨਾ। ਜਿਵੇਂ ਗਾਜਰ ਆ ਗਈ ਆ, ਹੈ ਨਾ, ਅਤੇ ਟਮਾਟਰ ਰੈੱਡ ਕਲਰ ਦੇ ਆ ਗਏ, ਅਤੇ ਪਿਆਜ਼ ਹੋਰ ਕਲਰ ਦੇ ਆ ਗਏ, ਮੂਲੀ ਵਾਈਟ ਕਲਰ ਦੀ ਆ ਗਈ, ਹੈ ਨਾ ਜੀ। ਇੱਦਾਂ ਦੀਆਂ ਚੀਜ਼ਾਂ ਜਿਹੜੇ ਤੁਸੀਂ ਸਲਾਦ ਦੇ ਵਿੱਚ ਐਡ ਕਰਨੀਆਂ ਨੇ। ਫਿਰ ਉਸ ਤੋਂ ਬਾਅਦ ਆ ਜਾਂਦੇ ਆਪਾਂ ਕਾਰਬੋਹਾਈਡਰੇਟ। ਜਿਹੜੇ ਕਾਰਬੋਹਾਈਡਰੇਟ ਨੇ ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਤੁਸੀਂ ਲੈ ਸਕਦੇ ਹੋ? ਰੋਟੀ, ਹੈ ਨਾ, ਮੱਕੀ ਦੀ ਰੋਟੀ ਲੈ ਸਕਦੇ ਹੋ, ਜਵਾਰ ਦੀ ਰੋਟੀ ਲੈ ਸਕਦੇ ਹੋ, ਬਾਜਰੇ ਦੀ ਰੋਟੀ ਲੈ ਸਕਦੇ ਹੋ, ਤੁਸੀਂ ਕਿਨੂਆ ਦੇ ਆਟੇ ਦੀ ਰੋਟੀ ਲੈ ਸਕਦੇ ਹੋ, ਮਲਟੀਗ੍ਰੇਨ ਆਟੇ ਦੀ ਰੋਟੀ ਜਿਹੜੀ ਤੁਸੀਂ ਉਹ ਲੈ ਸਕਦੇ ਹੋ। ਬਾਕੀ ਚੌਲ ਹੋ ਗਏ, ਕਾਰਬੋਹਾਈਡਰੇਟ ਦਾ ਗੁੱਡ ਸੋਰਸ ਆ, ਆਲੂ ਹੋ ਗਏ, ਇਹ ਸਵੀਟ ਪਟਾਟੋ ਹੋ ਗਿਆ, ਸ਼ੱਕਰਕੰਦੀ ਜਿਹਨੂੰ ਕਹਿੰਦੇ ਆਪਾਂ, ਇਹ ਚੀਜ਼ ਹੋ ਗਈ, ਇਹ ਤੁਸੀਂ ਲੈ ਸਕਦੇ ਹੋ, ਠੀਕ ਆ ਜੀ। ਸੋ ਇਹ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਡੀ ਪਲੇਟ ਦੇ ਵਿੱਚ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਤੁਸੀਂ ਜ਼ਰੂਰ ਇਹ ਚੀਜ਼ਾਂ ਨੂੰ ਖਾਇਆ ਕਰੋ, ਇਹਦੇ ਨਾਲ ਹੀ ਸਾਡਾ weight ਆ ਜਿਹੜਾ ਉਹ ਘਟਣਾ ਵਾ। ਫਾਈਬਰ ਦੇ ਨਾਲ ਹੋ ਗਿਆ, ਪ੍ਰੋਟੀਨ ਦੇ ਨਾਲ ਹੋ ਗਿਆ। ਪ੍ਰੋਟੀਨ ਨਾਲ ਕੀ ਹੈ ਕਿ ਸਾਡਾ ਜਿਹੜਾ ਮਸਲਾ ਉਹ ਸੇਫ ਰਹੇਗਾ, ਸਾਡੀ ਫੈਟ ਬਰਨ ਹੋਏਗੀ, ਠੀਕ ਹੈ ਜੀ। ਤੁਸੀਂ ਕੀ ਕਰਦੇ ਹੋ, ਤੁਸੀਂ ਭਾਰ ਘਟਾਉਣ ਦੇ ਪਿੱਛੇ ਲੱਗ ਜਾਂਦੇ ਹੋ। ਜਦੋਂ ਤੁਸੀਂ ਭਾਰ ਘਟਾਉਣ ਦੇ ਪਿੱਛੇ ਲੱਗਦੇ ਹੋ, ਤੁਹਾਡੀ ਬੋਡੀ ਦੇ ਵਿੱਚੋਂ ਫੈਟ ਨਹੀਂ ਉੱਡਦੀ ਹੈਗੀ, ਭਾਰ ਘੱਟ ਜਾਂਦਾ ਪਰ ਫੈਟ ਨਹੀਂ ਉੱਡਦੀ। ਆਪਾਂ ਫੈਟ ਘਟਾਉਣੀ ਆ। ਫੈਟ ਕਿੱਦਾਂ ਘਟੇਗੀ? ਜਦੋਂ ਆਪਾਂ ਇਹ ਜਿਹੜੀ ਮੈਂ ਤੁਹਾਨੂੰ ਡਾਈਟ ਦੱਸੀ ਆ, ਤੁਸੀਂ ਇਹਨੂੰ ਫੋਲੋ ਕਰੋਗੇ ਤਾਂ ਤੁਹਾਡੀ ਜਿਹੜੀ ਫੈਟ ਆ ਉਹ ਘਟੇਗੀ, ਠੀਕ ਹੈ ਜੀ। ਸੋ ਇਹ ਪਲੇਟ ਦੇ ਵਿੱਚ, ਤੁਹਾਡੀ ਪਲੇਟ ਦੇ ਖਾਣੇ ਦੀ ਪਲੇਟ ਦੇ ਵਿੱਚ ਇਹ ਚੀਜ਼ਾਂ ਦਾ ਹੋਣਾ ਜ਼ਰੂਰੀ ਆ। ਬਸ ਰਾਤ ਨੂੰ ਚੌਲ, ਆਲੂ, ਠੀਕ ਹੈ ਜੀ, ਇਹ ਤੁਸੀਂ ਨਹੀਂ ਖਾਣੇ ਹੈਗੇ ਰਾਤ ਨੂੰ ਖਾਸ ਕਰਕੇ। ਬਾਕੀ ਦੁਪਹਿਰ ਨੂੰ ਤੁਸੀਂ ਖਾ ਸਕਦੇ ਹੋ ਚੌਲ, ਆਲੂ ਵੀ ਖਾ ਸਕਦੇ ਹੋ, ਸਵੇਰੇ ਵੀ ਤੁਸੀਂ ਇਹ ਚੀਜ਼ਾਂ ਨੂੰ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਸੋ ਇਹ ਆਪਣੀ ਜਿਹੜੀ ਖਾਣੇ ਦੀ ਪਲੇਟ ਆ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਸੋ ਇਹ ਆਪਣਾ ਟੋਪਿਕ ਸੀਗਾ, ਆਪਾਂ ਕਵਰ ਕਰ ਲਿਆ ਜੀ, ਠੀਕ ਹੈ ਜੀ। ਬਾਕੀ ਡਰਿੰਕ ਵਗੈਰਾ ਮੈਂ ਤੁਹਾਨੂੰ ਦੱਸੀਆਂ ਹੋਈਆਂ ਨੇ। ਤੁਸੀਂ ਹਨਾ ਸਰਦੀਆਂ ਦੇ ਵਿੱਚ ਤੁਸੀਂ ਤੁਹਾਡਾ ਚਾਹ ਪੀਣ ਨੂੰ, ਮਿੱਠਾ ਖਾਣ ਨੂੰ ਜੀਅ ਕਰੇਗਾ, ਤਲੀ ਚੀਜ਼ ਖਾਣ ਨੂੰ, ਬਟ ਤੁਸੀਂ ਉਹ ਚੀਜ਼ ਨੂੰ ਅਵਾਇਡ ਕਰਨਾ ਵਾ, ਹੈ ਨਾ। ਜਿੰਨਾ ਅਵਾਇਡ ਕਰੋਗੇ ਉਨਾ ਤੁਹਾਡਾ weight ਆ ਜਿਹੜਾ ਉਹ ਘਟੇਗਾ, ਤੁਸੀਂ ਫਿੱਟ ਰਹੋਗੇ, ਤੰਦਰੁਸਤ ਰਹੋਗੇ, ਸਿਹਤਮੰਦ ਰਹੋਗੇ ਜੀ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਦਾ ਜਾਂ ਫਿਰ ਮੇਰੇ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ ਤੇ ਮੈਂ ਤੁਹਾਡਾ ਜਿਹੜਾ ਸਵਾਲ ਆ ਕਲੀਅਰ ਮੈਂ ਕਰ ਦਾਂਗਾ ਜੀ, ਠੀਕ ਹੈ ਜੀ। ਜੇ ਇੱਕ ਮੈਨੂੰ ਬਹੁਤ ਮਤਲਬ ਵੀ ਸਵਾਲ ਆਉਂਦੇ ਆ, ਕਹਿੰਦੇ ਕਿ ਜੇ ਅਸੀਂ ਮਤਲਬ ਵੀ ਨੋਨ ਵੈਜ ਨਾ ਖਾਈਏ, ਨੋਨ ਵੈਜ ਅਸੀਂ ਨਹੀਂ ਖਾਂਦੇ ਕਿ ਵੈਜ ਦੇ ਵਿੱਚ ਅਸੀਂ ਕੀ ਖਾ ਸਕਦੇ ਹਾਂ? ਅਤੇ ਮੈਂ ਕਾਫੀ ਵਾਰ ਦੱਸਿਆ ਵਾ ਤੁਹਾਨੂੰ, ਹੈ ਨਾ, ਤੁਸੀਂ ਮਤਲਬ ਪਨੀਰ ਖਾ ਸਕਦੇ ਹੋ। ਪਨੀਰ ਦੇ ਵਿੱਚ ਦੇਖੋ ਪ੍ਰੋਟੀਨ ਤਾਂ ਹੁੰਦਾ ਵਾ, ਬਟ ਉਹਦੇ ਵਿੱਚ ਕੈਲਰੀਜ਼ ਜ਼ਿਆਦਾ ਹੁੰਦੀਆਂ ਨੇ, ਹੈ ਨਾ। ਅਤੇ ਫਿਰ ਜਾਂ ਫਿਰ ਤੁਸੀਂ ਮਤਲਬ ਵੀ ਉਹ ਕਰ ਸਕਦੇ ਹੋ, ਮਤਲਬ ਵੀ ਵੇ ਪ੍ਰੋਟੀਨ ਹੁੰਦਾ, ਤੁਸੀਂ ਉਹ ਲੈ ਸਕਦੇ ਹੋ, ਹੈ ਨਾ। ਮਨਵੀਰ ਜੀ ਕਹਿੰਦੇ ਹਾਏ। ਹਾਂਜੀ ਮਨਵੀਰ ਜੀ। ਬਾਕੀ ਮੈਂ ਇੱਕ ਨਾ ਤੁਹਾਡੇ ਨਾਲ ਗੱਲ ਸੱਚ ਸ਼ੇਅਰ ਕਰਨੀ ਸੀਗੀ। ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਪੁੱਛਦੇ ਹੁੰਦੇ ਆ, ਕਹਿੰਦੇ ਕਿ ਵੀਰ ਜੀ ਜੇ ਤੁਸੀਂ ਮਤਲਬ ਵੀ ਜਿਹੜੀ ਤੁਸੀਂ ਡਾਈਟ ਪਲਾਨ ਵਗੈਰਾ ਤੁਸੀਂ ਦੱਸਦੇ ਹੋ ਜਾਂ ਫਿਰ ਤੁਸੀਂ ਕੋਈ ਰੈਮਡੀ ਵਗੈਰਾ ਦੱਸਦੇ ਹੋ ਸਾਨੂੰ, ਮਤਲਬ ਵੀ ਉਹ ਅਸੀਂ ਮਤਲਬ ਜੇ ਮਤਲਬ ਵੀ ਸਾਨੂੰ ਲਿਖ ਕੇ ਤੁਸੀਂ ਦੇ ਦਿਓ ਜਾਂ ਕਿੱਦਾਂ ਦੇ ਦਿਓ, ਹੈ ਨਾ। ਅਤੇ ਦੇਖੋ ਮੈਂ ਨਾ ਸੋਚਦਾ ਪਿਆ ਵੀ ਮੈਂ ਨਾ ਤੁਹਾਡੇ ਲਈ ਇੱਕ ਜਿਹੜੀ ਬੁੱਕ ਆ ਮੈਂ ਤਿਆਰ ਕਰਵਾ ਦਾਂ, ਹੈ ਨਾ, ਬੁੱਕ ਬਣਵਾ ਦਿੰਦਾ ਜਿਹਦੇ ਵਿੱਚ ਡਾਈਟ ਪਲੇਨ ਹੋਣਗੇ, 8 ਤੋਂ 10 ਘੱਟੋ ਘੱਟ ਡਾਈਟ ਪਲੇਨ ਹੋਣਗੇ। ਉਹ ਡਾਈਟ ਪਲੇਨ ਮੈਂ ਇਸ ਤਰ੍ਹਾਂ ਦੇ ਤਿਆਰ ਕਰਾਂਗਾ, ਉਹਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਡਾਈਟ ਪਲੇਨ ਨੂੰ ਲੈ ਸਕਦਾ, ਠੀਕ ਹੈ ਜੀ, ਨੰਬਰ 1। ਨੰਬਰ 2 ਤੇ ਡਾਈਟ ਪਲੇਨ ਲੈ ਸਕਦਾ ਅਤੇ ਉਹਦੇ ਵਿੱਚ ਰੈਮਡੀਆਂ ਬਹੁਤ ਸਾਰੀਆਂ ਮੈਂ ਤੁਹਾਨੂੰ ਦੱਸੀਆਂ ਹੋਣਗੀਆਂ, ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਰੈਮਡੀ ਆ ਜਿਹੜੀ ਤੁਸੀਂ ਯੂਜ਼ ਕਰ ਸਕਦੇ ਹੋ ਨਾ। ਮੈਂ ਸੋਚ ਰਿਹਾ ਵੀ ਆਪਾਂ ਕਿਤਾਬ ਛਪਾ ਲਈਏ ਅਤੇ ਜਿਹੜੇ ਵੀ ਮੇਰੇ ਭੈਣ ਭਰਾ ਨੂੰ ਮਤਲਬ ਵੀ ਲੋੜ ਹੋਊਗੀ ਬੁੱਕ ਦੀ, ਉਹ ਮੇਰੇ ਕੋਲ ਲੈ ਸਕਦਾ, ਬਾਏ ਕਰ ਸਕਦਾ। ਆਪਾਂ ਉਹਦੀ ਥੋੜ੍ਹੀ ਜਿਹੀ ਫੀਸ ਰੱਖਾਂਗੇ, ਜਿੰਨੀ ਕੁ ਮਤਲਬ ਵੀ ਆਪਾਂ ਛਪਾਈ ਆਪਣੀ ਲੱਗੂਗੀ, 50 ਰੁਪਈਏ, 100 ਰੁਪਈਏ, ਵੱਧ ਤੋਂ ਵੱਧ 150 ਰੁਪਈਆ ਲੱਗ ਜੂਗੀ, ਠੀਕ ਹੈ। ਅਤੇ ਉਹ ਜੇ ਤੁਸੀਂ ਲੈਣਾ ਚਾਹੋਗੇ ਤਾਂ ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ। ਜੇ ਤੁਹਾਡੇ ਵੱਧ ਤੋਂ ਵੱਧ ਮਤਲਬ ਵੀ ਕਮੈਂਟ ਆਉਣਗੇ, ਹਾਂ ਵੀ ਕਿਤਾਬ ਆ ਜਿਹੜੀ ਮੈਨੂੰ ਜ਼ਰੂਰ ਛਪਾਉਣੀ ਚਾਹੀਦੀ ਆ, ਤਾਂ ਫਿਰ ਮੈਂ ਛਪਾ ਕੇ ਮੈਂ ਤੁਹਾਡੇ ਐਡਰੈਸ ਦੇ ਉੱਤੇ ਮੈਂ ਉਹ ਕੋਰੀਅਰ ਕਰ ਦਾਂਗਾ ਜੀ। ਕੁਲਵੀਰ ਭਾਜੀ, ਮੈਨੂੰ ਜਿੰਮ ਦੇ ਟਾਈਮ ਬਹੁਤ ਚੱਕਰ ਆਉਂਦੇ ਆ। ਜਿੰਮ ਦੇ ਟਾਈਮ ਚੱਕਰ ਆਉਂਦੇ ਆ, ਤੁਹਾਡੀ ਬੋਡੀ ਵੀਕਨੈਸ ਆ ਜਿਹੜੀ ਉਹ ਫੀਲ ਕਰਦੀ ਹੋਣੀ ਹੈ ਨਾ, ਥੱਕਿਆ ਥੱਕਿਆ ਜਿਹਾ ਸਰੀਰ ਲੱਗਦਾ ਹੋਣਾ, ਮਤਲਬ ਵੀ ਤੁਹਾਨੂੰ ਦਿਲ ਕਰਦਾ ਹੋਣਾ ਵੀ ਸੁੱਤਾ ਹੀ ਰਵਾਂ ਜਾਂ ਫਿਰ ਜ਼ੋਰ ਨਾ ਲਾਵਾਂ, ਹੈ ਨਾ, ਇੱਦਾਂ ਦਾ ਮਤਲਬ ਫੀਲ ਹੁੰਦਾ ਹੋਣਾ। ਇਹਦਾ ਮਤਲਬ ਕਾਰਨ ਇਹੀ ਆ ਵੀ ਤੁਹਾਡੀ ਜਿਹੜੀ ਬੋਡੀ ਦੀ ਰਿਕਵਰੀ ਆ ਉਹ ਮਤਲਬ ਵੀ ਕੰਪਲੀਟ ਨਹੀਂ ਹੈਗੀ, ਬੋਡੀ ਦੀ ਰਿਕਵਰੀ ਨਹੀਂ ਹੈਗੀ ਕੰਪਲੀਟ, ਤਾਂ ਕਰਕੇ ਤੁਹਾਨੂੰ ਜਿਹੜੇ ਚੱਕਰ ਜੇ ਉਹ ਆਉਂਦੇ ਆ। ਸੋ ਉਹਨੂੰ ਕਿਵੇਂ ਠੀਕ ਕਰ ਸਕਦੇ ਹੋ? ਇੱਕ ਤਾਂ ਪ੍ਰੋਪਰਲੀ ਰੈਸਟ ਆ ਜਿਹੜੀ ਉਹ ਕਰੋ, ਠੀਕ ਆ ਜੀ। ਥੋੜ੍ਹਾ ਜਿਹਾ ਮੋਬਾਈਲ ਫੋਨ ਜਾਂ ਫਿਰ TV ਦੇਖਣਾ ਥੋੜ੍ਹਾ ਜਿਹਾ ਘਟਾਓ, ਬੰਦ ਕਰੋ, ਅਤੇ ਬਾਕੀ ਪਾਣੀ ਵਗੈਰਾ ਜਿਹੜਾ ਤੁਸੀਂ ਉਹ ਜ਼ਿਆਦਾ ਤੋਂ ਜ਼ਿਆਦਾ ਪੀਓ, ਠੀਕ ਹੈ ਜੀ। 3 ਤੋਂ 4 ਲੀਟਰ ਪਾਣੀ ਪੀਓ। ਬਾਕੀ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਜਿਹੜਾ ਉਹ ਜ਼ਰੂਰ ਐਡ ਕਰੋ, ਠੀਕ ਹੈ ਜੀ, ਤਾਂ ਹੀ ਤੁਹਾਡੀ ਜਿਹੜੀ ਵੀਕਨੈਸ ਆ ਉਹ ਕਵਰ ਹੋਣੀ ਆ। ਉਸ ਤੋਂ ਬਿਨਾਂ ਤੁਹਾਡੀ ਵੀਕਨੈਸ ਜਿਹੜੀ ਉਹ ਕਵਰ ਨਹੀਂ ਹੋਣੀ ਹੈਗੀ, ਤਾਂ ਹੀ ਤੁਹਾਨੂੰ ਮਤਲਬ ਚੱਕਰ ਆਉਂਦੇ ਆ, ਤਾਂ ਹੀ ਤੁਹਾਡਾ ਜਿੰਮ ਦੇ ਵਿੱਚ ਦਿਲ ਵੀ ਨਹੀਂ ਕਰਦਾ ਨਾ ਵਰਕਆਊਟ ਲਾਉਣ ਨੂੰ, ਜ਼ਿਆਦਾ ਹੈਵੀ ਵੀ ਨਹੀਂ ਲਾ ਸਕਦੇ ਹੋਵੋਗੇ ਤੁਸੀਂ, ਠੀਕ ਹੈ ਜੀ। ਸੋ ਹੋਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਆ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਓ ਵੀ ਜਿਹੜੀ ਆਪਾਂ ਬੁੱਕ ਮਤਲਬ ਵੀ ਬਣਾਉਣੀ ਆ, ਤਾਂ ਫਿਰ ਮੈਂ ਜੇ ਤੁਹਾਡੇ ਵਿੱਚ ਕੋਈ ਮੇਰੀ ਭੈਣ ਭਰਾ ਲੈਂਦੇ ਹੋਣ, ਲੈਣ ਚਾਹੁੰਦੇ ਹੋਣ ਤਾਂ ਮੈਨੂੰ ਦੱਸਣਾ ਨਾ ਜੀ। ਸਤਨਾਮ ਸਿੰਘ ਜੀ ਕਹਿੰਦੇ ਹਾਏ। ਹਾਂਜੀ ਸਤਨਾਮ ਜੀ, ਅਗਰ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਕੋਈ ਪੁੱਛ ਸਕਦੇ ਹੋ ਹੁਣ ਨਾ ਆਪਾਂ, ਕਿਉਂਕਿ ਆਪਾਂ 1-2 ਮਿੰਟ ਹੀ ਆਪਾਂ ਲਾਈਵ ਜਿਹੜਾ ਆਪਾਂ ਆਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਲਾਈਵ ਜਿਹੜਾ ਆਪਾਂ ਬੰਦ ਕਰ ਦਾਂਗੇ, ਹੈ ਨਾ। ਸੋ ਬਾਕੀ ਤੁਹਾਡੇ ਵਾਸਤੇ ਵੀਡੀਓ ਨੇ ਜਿਹੜੀਆਂ ਬਹੁਤ ਵਧੀਆ ਵਧੀਆ ਮੈਂ ਬਣਾ ਕੇ ਲੈ ਕੇ ਆ ਰਿਹਾ ਵਾਂ, ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਵੀ ਬੈਨੀਫਿਟ ਹੋਏਗਾ ਜੀ। ਵੀਰ ਜੀ, ਪ੍ਰੋਟੀਨ ਕਿਹੜੀ ਕੰਪਨੀ ਦਾ ਸਹੀ ਰਹੂਗਾ? ਪ੍ਰੋਟੀਨ ਦੇਖੋ ਤੁਸੀਂ ਮਤਲਬ ਲੈਣਾ ਚਾਹੁੰਦੇ, ਦੇਖੋ ਤੁਸੀਂ weight ਘਟਾਉਣ ਵਾਸਤੇ ਪ੍ਰੋਟੀਨ ਲੈਣਾ ਜਾਂ ਮਤਲਬ ਵੀ ਨੋਰਮਲ ਵੇ ਪ੍ਰੋਟੀਨ ਲੈਣਾ ਵਾ, ਹੈ ਨਾ। ਦੇਖੋ weight ਘਟਾਉਣ ਵਾਲਾ ਇੱਕ ਤਾਂ ਆਈਸੋਲੇਟ ਹੁੰਦਾ ਵਾ, ਠੀਕ ਹੈ ਜੀ। ਇੱਕ ਜੇ ਤੁਸੀਂ ਨੋਰਮਲ ਪ੍ਰੋਟੀਨ ਲੈਣਾ ਵਾ ਤਾਂ ਉਹ ਵੇ ਹੁੰਦਾ ਵਾ, ਜਿਹੜਾ ਆਈਸੋਲੇਟ ਆ ਉਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਵਾ, ਅਤੇ ਬਾਕੀ ਜਿਹੜੇ ਪ੍ਰੋਟੀਨ ਆ ਉਹ ਮਤਲਬ ਨੋਰਮਲੀ ਠੀਕ ਹੀ ਹੁੰਦੇ ਆ ਰੇਂਜ ਦੇ ਵਿੱਚ, ਠੀਕ ਹੈ ਜੀ। ਜੇ ਦੇਖਿਆ ਜਾਵੇ ਜ਼ਿਆਦਾ ਵਧੀਆ ਤਾਂ ਯਾਰ ਦੇਖੋ ਜਾਂ ਤਾਂ ਫਿਰ ਰੂਲ ਵਨ ਦਾ ਪ੍ਰੋਟੀਨ ਵਧੀਆ ਵਾ, ਰੂਲ ਵਨ ਦਾ ਵਧੀਆ ਵਾ, ਅਤੇ ਮਸਲ ਬਣਾਉਣ ਵਾਲਾ ਲੈਣਾ ਵੀਰੇ। ਮਸਲ ਨਹੀਂ ਬ੍ਰਦਰ, ਮਸਲ ਬਣਾਉਣ ਬਣੇਗਾ ਤਾਂ ਹੀ ਬਣੇਗਾ ਨਾ, ਜੇ ਤੁਸੀਂ ਮਤਲਬ weight gain ਕਰਨਾ ਚਾਹੁੰਦੇ ਹੋ, ਮਸਲ ਤਾਂ ਬਣੇਗਾ। ਉਹਦੇ 'ਚ ਮਤਲਬ ਪ੍ਰੋਟੀਨ ਦਾ ਫਿਰ ਵੇ ਪ੍ਰੋਟੀਨ ਹੀ ਤੁਹਾਨੂੰ ਲੈਣਾ ਪਏਗਾ। ਮਤਲਬ ਇਹ ਆ ਵੀ ਤੁਹਾਨੂੰ ਪ੍ਰੋਟੀਨ ਦੀ ਕੁਆਂਟਿਟੀ ਆ ਜਿਹੜੀ ਉਹ ਵਧਾਉਣੀ ਪਏਗੀ, ਕੁਆਂਟਿਟੀ ਆ ਜਿਹੜੀ ਤੁਹਾਨੂੰ ਪ੍ਰੋਟੀਨ ਦੀ ਵਧਾਉਣੀ ਪਏਗੀ। ਜੇ ਤੁਸੀਂ ਆਂਡੇ ਵਗੈਰਾ ਖਾ ਲੈਂਦੇ ਹੋ, ਹੈ ਨਾ, ਫਿਰ ਤਾਂ ਤੁਸੀਂ ਮਤਲਬ ਵੀ ਕੋਸ਼ਿਸ਼ ਜ਼ਿਆਦਾ ਕਰੋ ਤੁਸੀਂ ਫੂਡ ਤੋਂ ਪ੍ਰੋਟੀਨ ਜਿਹੜਾ ਉਹ ਜ਼ਿਆਦਾ ਲੈਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਮਤਲਬ ਵੀ ਉੱਦਾਂ ਲੈਣਾ ਵਾ ਵੇ ਪ੍ਰੋਟੀਨ ਤਾਂ ਤੁਸੀਂ ਰੂਲ ਵਨ ਦਾ ਵਧੀਆ ਵਾ, ਤੁਸੀਂ ਉਹ ਲੈ ਸਕਦੇ ਹੋ। ਮਸਲ ਟੈਕ ਦਾ ਉਹ ਵੀ ਵਧੀਆ ਵਾ, ਠੀਕ ਹੈ ਜੀ। GNC ਦਾ ਵੀ ਠੀਕ ਆ ਥੋੜ੍ਹਾ ਜਿਹਾ, ਅਤੇ ਬਾਕੀ ਮਸਲ ਬਲਾਜ ਦਾ MB ਦਾ ਵੀ ਠੀਕ ਆ। ਤੁਸੀਂ ਇਹ ਤਿੰਨ ਚਾਰ ਪ੍ਰੋਟੀਨ ਜਿਹੜੇ ਇਹਨਾਂ ਵਿੱਚੋਂ ਕੋਈ ਵੀ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਮੇਰੀ ਮੰਨੋਗੇ ਤਾਂ ਮੈਂ ਕਹੂੰਗਾ ਵੀ ਰੂਲ ਵਨ ਦਾ ਬੈਸਟ ਆ, ਰੂਲ ਵਨ ਅਤੇ ਮਸਲ ਟੈਕ ਦਾ, ਇਹਨਾਂ ਦੋਵਾਂ ਦੇ ਵਿੱਚੋਂ ਕੋਈ ਵੀ ਤੁਸੀਂ ਵੇ ਪ੍ਰੋਟੀਨ ਲੈ ਲਓ, ਤੁਹਾਨੂੰ ਬਿਲਕੁਲ ਠੀਕ ਮਿਲ ਜਾਏਗਾ। ਰੂਲ ਵਨ ਦਾ ਥੋੜ੍ਹਾ ਜਿਹਾ ਮਹਿੰਗਾ ਹੋਏਗਾ, ਮਸਲ ਟੈਕ ਦਾ ਠੀਕ ਹੋਏਗਾ ਬਿਲਕੁਲ, ਉਹ ਤੁਸੀਂ ਲੈ ਸਕਦੇ ਹੋ। 3000 3500 ਰੁਪਏ ਦੇ ਵਿੱਚ ਆ ਜਾਏਗਾ 2 ਕਿੱਲੋ, ਤੁਸੀਂ ਉਹ ਲੈ ਸਕਦੇ ਹੋ ਮਸਲ ਟੈਕ ਦਾ, ਠੀਕ ਹੈ ਜੀ।
ਦਿਨ ਦੇ ਵਿੱਚ ਘੱਟੋ ਘੱਟ 2 ਤੋਂ 3 ਸਕੂਪ ਤੁਸੀਂ ਜ਼ਰੂਰ ਲੈਣੇ ਆ। ਜੇ ਤੁਸੀਂ ਜਿੰਮ ਵੀ ਲਾ ਰਹੇ ਹੋ ਤਾਂ ਤੁਸੀਂ ਪੋਸਟ ਵਰਕਆਊਟ ਦੇ ਵਿੱਚ ਵੀ ਲੈ ਸਕਦੇ ਹੋ, ਮੋਰਨਿੰਗ ਵੀ ਤੁਸੀਂ ਲੈ ਸਕਦੇ ਹੋ, ਓਟਸ ਵਗੈਰਾ ਬਣਾਉਂਗੇ ਜਦੋਂ ਤੁਸੀਂ ਉਸ ਤਰੀਕੇ ਨਾਲ ਵੀ ਤੁਸੀਂ ਲੈ ਸਕਦੇ ਹੋ। ਬਾਕੀ ਹੋਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਫਿਰ ਆਪਾਂ ਲਾਈਵ ਹੈ ਜਿਹੜਾ ਆਪਾਂ ਬੰਦ ਕਰਾਂਗੇ, ਆਪਾਂ ਇੱਕ ਅੱਧਾ ਮਿੰਟ ਹੀ ਆਪਾਂ ਲਾਈਵ ਆਵਾਂਗੇ। 16.5 17 ਮਿੰਟ ਹੋ ਚੁੱਕੇ ਆ ਤੇ ਆਪਾਂ ਲਾਈਵ ਬੰਦ ਕਰਦੇ ਹਾਂ ਜੀ, ਠੀਕ ਹੈ ਜੀ। ਬਾਕੀ ਤੁਹਾਡੇ ਵਾਸਤੇ ਵੀਡੀਓ ਨੇ ਜਿਹੜੀਆਂ ਮੈਂ ਬਹੁਤ ਵਧੀਆ ਵਧੀਆ ਅੱਗੇ ਲੈ ਕੇ ਆ ਰਿਹਾ ਵਾਂ। ਵਰਕਆਊਟ ਦੀ ਵੀ ਮੈਂ ਕੋਸ਼ਿਸ਼ ਕਰਾਂਗਾ, ਵਰਕਆਊਟ ਦੀ ਵੀਰ ਜੀ ਵੀਡੀਓ ਮੈਨੂੰ ਬਹੁਤ ਕਹਿੰਦੇ ਨੇ ਨਾ, ਕਹਿੰਦੇ ਕਿ ਵੀਰ ਜੀ ਵਰਕਆਊਟ ਦੀ ਵੀਡੀਓ ਜਿਹੜੀ ਹੈ ਉਹ ਤੁਸੀਂ ਲੈ ਕੇ ਆਓ, ਤੇ ਮੈਂ ਕੋਸ਼ਿਸ਼ ਕਰਾਂਗਾ ਵਰਕਆਊਟ ਦੀ ਵੀਡੀਓ ਜਿਹੜੀ ਮੈਂ ਲੈ ਕੇ ਆਵਾਂ ਤੁਹਾਡੇ ਵਾਸਤੇ, ਹੈ ਨਾ, ਥੋੜ੍ਹੇ ਦਿਨਾਂ ਤੱਕ ਜਾਂ ਫਿਰ ਅਗਲੇ ਹਫ਼ਤੇ ਤੱਕ ਮੈਂ ਤੁਹਾਡੇ ਵਾਸਤੇ ਵਰਕਆਊਟ ਦੀ ਵੀਡੀਓ ਵੀ ਲੈ ਕੇ ਆਊਂਗਾ। ਢਿੱਡ ਦੀ ਐਕਸਰਸਾਈਜ਼ਾਂ ਦੀ ਲੈ ਕੇ ਆਵਾਂਗਾ, ਥਾਈ ਦੀ ਐਕਸਰਸਾਈਜ਼ ਦੀ ਲੈ ਕੇ ਆਵਾਂਗਾ, ਹਰ ਇੱਕ ਮਸਲ ਦੀ ਯਾਨੀ ਕਿ ਅਲੱਗ-ਅਲੱਗ ਤੋਂ ਮੈਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗਾ, ਠੀਕ ਹੈ ਜੀ। ਸੋ ਆਪਾਂ ਜਿਹੜਾ ਲਾਈਵ ਆਪਾਂ ਇੱਥੇ ਹੀ ਬੰਦ ਕਰਦੇ ਹਾਂ ਜੀ। ਸੋ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਤੇ ਬਾਕੀ ਤੁਸੀਂ ਮੈਨੂੰ ਮਤਲਬ ਸਲਾਹ ਵੀ ਦੇ ਸਕਦੇ ਹੋ। ਅਗਰ ਤੁਸੀਂ ਕਹਿੰਦੇ ਵੀ ਮੈਂ ਇਸ ਟੋਪਿਕ ਦੇ ਉੱਤੇ ਵੀਡੀਓ ਬਣਾਵਾਂ ਤਾਂ ਮੈਂ ਕੋਸ਼ਿਸ਼ ਕਰਾਂਗਾ ਕਿ ਵੀ ਉਸ ਟੋਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ ਜੀ। ਸੋ ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਵੀਡੀਓ ਦੇਖਦੇ ਹੋ ਮੇਰੀ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆਇਆ ਤਾਂ ਤੁਸੀਂ ਮੈਨੂੰ ਪਲੀਜ਼ WhatsApp 'ਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ, ਤੇ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ।